ਰਾਜਾ ਭੀਮ ਚੰਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਹਾਥੀ ਅਤੇ ਚਾਨਣੀ ਲੈਣ ਵਾਸਤੇ ਬੜਾ ਮਿੱਠਾ ਬਣ ਕੇ ਸਤਿਗੁਰੂ ਜੀ ਨੂੰ ਮੇਲ ਮਿਲਾਪ ਰੱਖਣ ਵਾਸਤੇ ਸੁਨੇਹੇ ਭੇਜਦਾ ਰਿਹਾ, ਪਰ ਸਤਿਗੁਰੂ ਜੀ ਅੰਤਰਜਾਮੀ ਸਨ। ਸਤਿਗੁਰੂ ਜੀ ਰਾਜਾ ਭੀਮ ਚੰਦ ਦੇ ਕਪਟ ਨੂੰ ਚੰਗੀ ਤਰ੍ਹਾਂ ਸਮਝ ਕੇ ਉਸ ਨਾਲ ਉਸ ਤਰ੍ਹਾਂ ਦਾ ਹੀ ਵਿਹਾਰ ਕਰਦੇ ਸਨ। ਇਸ ਤਰ੍ਹਾਂ ਪ੍ਰੇਮ ਭਾਵ ਦੇ ਦਿਖਾਵੇ ਨਾਲ ਕੁਝ ਸਮਾਂ ਬੀਤ ਗਿਆ। ਰਾਜਾ ਫਤਿਹ ਸ਼ਾਹ ਨੇ ਆਪਣੀ ਲੜਕੀ ਦਾ ਵਿਆਹ ਦੇ ਕੇ ਭੀਮ ਚੰਦ ਨੂੰ ਵਿਆਹ ਦੀ ਤਰੀਕ ਲਿਖ ਦਿੱਤੀ। ਇਸ ਨਾਲ ਰਾਜਾ ਭੀਮ ਚੰਦ ਨੂੰ ਵਿਆਹ ਦਾ ਸਮਾਂ ਹੱਥ ਆ ਗਿਆ। ਰਾਜਾ ਭੀਮ ਚੰਦ ਨੇ ਆਪਣਾ ਇੱਕ ਚਤੁਰ ਪ੍ਰੋਹਿਤ ਅਤੇ ਰਾਜਾ ਕੇਸਰੀ ਚੰਦ ਨੂੰ ਇੱਕ ਸੌ ਆਦਮੀ ਨਾਲ ਦੇ ਕੇ ਬੇਨਤੀ ਕੀਤੀ ਕਿ ਮੇਰੇ ਲੜਕੇ ਦੀ ਸ਼ਾਦੀ ਹੈ, ਇਸ ਪਰ ਤੁਸੀਂ ਆਪਣਾ ਹਾਥੀ, ਪੰਜ ਕਲਾ ਸ਼ਾਸਤਰ ਅਤੇ ਚੌਕੀ ਕੁਝ ਦਿਨਾਂ ਵਾਸਤੇ ਸਾਨੂੰ ਦੇ ਦਿਓ। ਵਿਆਹ ਖਤਮ ਹੋਣ ਤੋਂ ਬਾਅਦ ਇਹ ਚੀਜ਼ਾਂ ਤੁਹਾਡੀਆਂ ਤੁਹਾਨੂੰ ਵਾਪਸ ਕਰ ਦਿੱਤੀਆਂ ਜਾਣਗੀਆਂ। ਰਾਜਾ ਕੇਸਰੀ ਚੰਦ ਤੇ ਪੰਮਾ ਪ੍ਰੋਹਿਤ ਰਾਜਾ ਭੀਮ ਚੰਦ ਦਾ ਸੁਨੇਹਾ ਲੈ ਕੇ ਸਤਿਗੁਰੂ ਜੀ ਪਾਸ ਸ੍ਰੀ ਅਨੰਦਪੁਰ ਸਾਹਿਬ ਆਏ। ਸਤਿਗੁਰੂ ਜੀ ਪਾਸ ਆ ਕੇ ਰਾਜਾ ਕੇਸਰੀ ਚੰਦ ਅਤੇ ਪੰਮਾ ਪ੍ਰੋਹਿਤ ਨੇ ਸਤਿਗੁਰੂ ਜੀ ਦੀ ਬਹੁਤ ਉਪਮਾ ਕੀਤੀ। ਫਿਰ ਰਾਜੇ ਵੱਲੋਂ ਨਮਸਕਾਰ ਕਰਕੇ ਸਤਿਗੁਰੂ ਜੀ ਨੂੰ ਬੇਨਤੀ ਕੀਤੀ ਕਿ ਹੇ ਸਤਿਗੁਰੂ ਜੀਓ, ਭੀਮ ਚੰਦ ਦੇ ਲੜਕੇ ਦੀ ਸ਼ਾਦੀ ਹੈ। ਰੌਣਕ ਮੇਲੇ ਅਤੇ ਆਪਣੀ ਸ਼ਾਨ ਵਾਸਤੇ ਭੀਮ ਚੰਦ ਰਾਤ ਦਿਨ ਸਾਮਾਨ ਇਕੱਠਾ ਕਰਨ ਵਿੱਚ ਲੱਗਾ ਹੋਇਆ ਹੈ। ਸਾਨੂੰ ਉਸ ਨੇ ਆਪ ਜੀ ਪਾਸ ਭੇਜਿਆ ਹੈ ਕਿ ਤੁਸੀਂ ਜੰਜ ਨਾਲ ਦਰਸ਼ਨ ਦੇਣੇ ਅਤੇ ਹੁਣ ਆਪਣਾ ਪ੍ਰਸ਼ਾਦੀ ਹਾਥੀ, ਚਾਨਣੀ, ਚੌਕੀ ਅਤੇ ਪੰਜ ਕਲਾ ਸ਼ਾਸਤਰ, ਇਹ ਚਾਰ ਚੀਜ਼ਾਂ ਸਾਨੂੰ ਕੁਝ ਦਿਨਾਂ ਵਾਸਤੇ ਦੇ ਦਿਓ। ਵਿਆਹ ਤੋਂ ਬਾਅਦ ਤੁਰੰਤ ਹੀ ਤੁਹਾਡੀਆਂ ਇਹ ਚੀਜ਼ਾਂ ਸਤਿਗੁਰੂ ਜੀ ਆਪ ਜੀ ਨੂੰ ਮੋੜ ਦਿੱਤੀਆਂ ਜਾਣਗੀਆਂ। ਸਤਿਗੁਰੂ ਜੀ ਰਾਜੇ ਨੇ ਇਹ ਬੇਨਤੀ ਵੀ ਕੀਤੀ ਹੈ ਕਿ ਇਹਨਾਂ ਦੇ ਨਾਲ ਚਾਰ ਹਜ਼ਾਰ ਰੁਪਇਆ ਤੁਹਾਨੂੰ ਭੇਟਾ ਕੀਤਾ ਜਾਏਗਾ। ਪੰਮੇ ਦੀ ਇਹ ਚਾਰ ਹਜ਼ਾਰ ਰੁਪਏ ਭੇਟਾ ਕਰਨ ਵਾਲੀ ਗੱਲ ਸੁਣ ਕੇ ਸਤਿਗੁਰੂ ਜੀ ਨੂੰ ਬਹੁਤ ਗੁੱਸਾ ਆਇਆ ਤੇ ਕਿਹਾ ਕਿ ਮੰਦਬੁੱਧੀ ਸਾਨੂੰ ਇੱਕ ਬਿਹਾਰੀ ਆਦਮੀ ਸਮਝ ਕੇ ਭਾੜੇ ਦਾ ਲਾਲਚ ਦੇਣਾ ਚਾਹੁੰਦਾ ਹੈ। ਸਤਿਗੁਰੂ ਜੀ ਨੇ ਕ੍ਰੋਧ ਨਾਲ ਆਪਣੀਆਂ ਅੱਖਾਂ ਲਾਲ ਕਰਕੇ ਕਿਹਾ ਕਿ ਓਏ ਮੂਰਖੋ, ਇਹ ਤੁਸਾਂ ਸਾਨੂੰ ਕੀ ਆਖਿਆ ਹੈ? ਤੁਸਾਂ ਸਾਨੂੰ ਕੀ ਸਮਝਿਆ ਹੈ? ਨਾ ਤੁਸਾਂ ਅੰਮ੍ਰਿਤ ਛਕਿਆ ਹੈ ਅਤੇ ਨਾ ਹੀ ਸਿੱਖੀ ਧਾਰਨ ਕੀਤੀ ਹੈ, ਫਿਰ ਇਹ ਤੁਹਾਡੀ ਭੇਟਾ ਕਿਸ ਪ੍ਰਕਾਰ ਦੀ ਹੈ? ਸਤਿਗੁਰੂ ਜੀ ਨੂੰ ਇਸ ਤਰ੍ਹਾਂ ਕ੍ਰੋਧਵਾਨ ਵੇਖ ਕੇ ਕੇਸਰੀ ਚੰਦ ਨੇ ਹੱਥ ਜੋੜ ਕੇ ਆਖਿਆ ਕਿ ਅਸੀਂ ਕੀ ਜਾਣੀਏ, ਭੀਮ ਚੰਦ ਦੇਣ ਵਾਲਾ ਹੈ ਅਤੇ ਤੁਸੀਂ ਲੈਣ ਵਾਲੇ ਹੋ। ਜਿਸ ਤਰ੍ਹਾਂ ਉਸਨੇ ਆਖਿਆ ਹੈ, ਅਸਾਂ ਉਸ ਤਰ੍ਹਾਂ ਤੁਹਾਨੂੰ ਆਣ ਬੇਨਤੀ ਕੀਤੀ ਹੈ। ਫੇਰ ਵੀ ਰਾਜੇ ਦਾ ਤੁਹਾਨੂੰ ਕੁਝ ਦੇਣਾ ਹੀ ਬਣਦਾ ਹੈ, ਕਿਉਂਕਿ ਤੁਹਾਡਾ ਵਿਹਾਰ ਹੀ ਸਾਰਾ ਲੋਕਾਂ ਦੇ ਚੜ੍ਹਾਵੇ ਉੱਤੇ ਹੈ। ਕੇਸਰੀ ਚੰਦ ਕੋਲੋਂ ਇਹ ਗੱਲ ਸੁਣ ਕੇ ਸਤਿਗੁਰੂ ਜੀ ਨੂੰ ਹੋਰ ਵੀ ਗੁੱਸਾ ਆ ਗਿਆ ਅਤੇ ਗੁਰੂ ਜੀ ਨੇ ਦੀਵਾਨ ਨੰਦ ਚੰਦ ਅਤੇ ਸ਼ੰਗੋ ਸ਼ਾਹ ਨੂੰ ਕਿਹਾ ਕਿ ਇਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿਓ। ਇਹਨਾਂ ਦੇ ਮਨ ਵਿੱਚ ਜੋ ਹੰਕਾਰ ਹੈ, ਉਸ ਨੂੰ ਕੱਢ ਦਿਓ। ਉਹਨਾਂ ਦੋਹਾਂ ਨੂੰ ਬਾਹਾਂ ਤੋਂ ਫੜ ਕੇ ਦੀਵਾਨ ਵਿੱਚੋਂ ਬਾਹਰ ਕੱਢ ਦਿੱਤਾ। ਦੋਵੇਂ ਗੁੱਸੇ ਵਿੱਚ ਬੋਲੇ ਕਿ ਤੁਸੀਂ ਭੀਮ ਚੰਦ ਦੇ ਰਾਜ ਵਿੱਚ ਵਸ ਕੇ ਮਨ ਵਿੱਚ ਉਸ ਦਾ ਡਰ ਨਹੀਂ ਰੱਖਿਆ। ਸਾਡੇ ਬਿਲਾਸਪੁਰ ਪਹੁੰਚਣ ਦੀ ਢਿੱਲ ਹੈ, ਵੇਖਣਾ ਅਨੰਦਪੁਰ ਵਿੱਚ ਕਿਸ ਤਰ੍ਹਾਂ ਲੁੱਟ ਮੱਚਦੀ ਹੈ। ਫਿਰ ਤੁਹਾਡੀ ਬਹਾਦਰੀ ਵੇਖੀ ਜਾਵੇਗੀ, ਜਦੋਂ ਫੜ ਕੇ ਤੁਹਾਨੂੰ ਕੈਦ ਕਰਕੇ ਤੁਹਾਨੂੰ ਲੈ ਜਾਵਾਂਗੇ। ਤੁਸੀਂ ਮੰਗਵੀਆਂ ਚੀਜ਼ਾਂ ਨਹੀਂ ਦਿੱਤੀਆਂ, ਹੁਣ ਅਸੀਂ ਸਾਰੀਆਂ ਖੋਹ ਕੇ ਲੈ ਲੈਣੀਆਂ ਹਨ। ਉਹਨਾਂ ਦੀ ਇਹ ਗੱਲ ਸੁਣ ਕੇ ਸਿੱਖਾਂ ਨੇ ਆਖਿਆ ਕਿ ਗੁਰੂ ਜੀ, ਜੇ ਤੁਸੀਂ ਸਾਨੂੰ ਹੁਕਮ ਦਿਓ ਤਾਂ ਇਹਨਾਂ ਦੇ ਕੜੇ ਕੈਂਠੇ ਸਾਰੇ ਅਸੀਂ ਲਾਹ ਦਿੰਦੇ ਹਾਂ ਅਤੇ ਡੇਰਾ ਲੁੱਟ ਲੈਂਦੇ ਹਾਂ। ਇਹ ਕੀ ਯਾਦ ਕਰਨਗੇ ਕਿ ਅਸੀਂ ਕਿੱਥੇ ਗਏ ਸਾਂ? ਪਰ ਸਤਿਗੁਰੂ ਜੀ ਨੇ ਕਿਹਾ, ਨਹੀਂ, ਇਹ ਦੂਤ ਬਣ ਕੇ ਆਏ ਹਨ। ਇਹਨਾਂ ਤੋਂ ਕੋਈ ਚੀਜ਼ ਨਹੀਂ ਖੋਹਣੀ, ਨਾ ਡੇਰਾ ਲੁੱਟਣਾ ਹੈ। ਇਹਨਾਂ ਨਾਲ ਇਤਨੀ ਹੀ ਬੜੀ ਹੈ ਜਿਤਨੀ ਇਹਨਾਂ ਨਾਲ ਹੋ ਗਈ। ਪਰ ਹੁਣ ਇਹਨਾਂ ਨੂੰ ਆਖ ਦਿਓ ਕਿ ਇੱਥੋਂ ਛੇਤੀ ਤੋਂ ਛੇਤੀ ਚਲੇ ਜਾਣ, ਮੇਰੀਆਂ ਅੱਖਾਂ ਤੋਂ ਦੂਰ ਹੋ ਜਾਣ। ਰਾਜਾ ਕੇਸਰੀ ਚੰਦ ਤੇ ਪੰਮਾ ਪ੍ਰੋਹਿਤ ਦੋਵੇਂ ਘੋੜਿਆਂ ਤੇ ਸਵਾਰ ਹੋ ਕੇ ਆਪਣੀ ਬੇਇੱਜ਼ਤੀ ਨੂੰ ਯਾਦ ਕਰਦੇ ਹੋਏ ਵਾਪਸ ਬਿਲਾਸਪੁਰ ਪਹੁੰਚ ਗਏ। ਸੋ ਪਿਆਰੀ ਸਾਧ ਸੰਗਤ ਜੀ, ਇਸ ਤੋਂ ਅੱਗੇ ਦਾ ਇਤਿਹਾਸ ਅਸੀਂ ਅਗਲੀ ਵੀਡੀਓ ਵਿੱਚ ਲੈ ਕੇ ਆਵਾਂਗੇ ਕਿ ਕਿਵੇਂ ਰਾਜਾ ਕੇਸਰੀ ਚੰਦ ਤੇ ਪੰਮਾ ਪ੍ਰੋਹਿਤ ਸਤਿਗੁਰੂ ਜੀ ਨਾਲ ਹੋਈ ਗੱਲਬਾਤ ਨੂੰ ਕਿਵੇਂ ਦੱਸਦੇ ਹਨ ਅਤੇ ਰਾਜਾ ਭੀਮ ਚੰਦ ਸਤਿਗੁਰੂ ਜੀ ਦਾ ਜਵਾਬ ਸੁਣ ਕੇ ਅੱਗੇ ਕੀ ਰਣਨੀਤੀ ਬਣਾਏਗਾ। ਸੋ ਪਿਆਰੀ ਸਾਧ ਸੰਗਤ ਜੀ, ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।